ਹੈਲੋ ਫਰੈਂਡਸ, ਅੱਜ ਆਪਾਂ ਆਏ ਆ ਰੋਜ਼ ਗਾਰਡਨ ਤੇ ਤੁਹਾਨੂੰ ਦਿਖਾਣੇ ਆ ਰੋਜ਼ ਗਾਰਡਨ। ਹਾਂਜੀ, ਇਹ ਹੈ ਰੋਜ਼ ਗਾਰਡਨ ਦਾ ਐਂਟਰੈਂਸ ਤੇ ਹੁਣ ਹੁਣ ਆਪਾਂ ਐਂਟਰ ਕਰਦੇ ਆ ਰੋਜ਼ ਗਾਰਡਨ ਦੇ ਅੰਦਰ ਜੀ। ਹਾਂਜੀ ਫਰੈਂਡਸ, ਤੁਹਾਨੂੰ ਰੋਜ਼ ਗਾਰਡਨ ਦਿਖਾਉਣੇ ਆ ਜੀ। ਹਾਂਜੀ ਫਰੈਂਡਸ, ਆ ਬੱਚਿਆਂ ਦੇ ਝੂਲੇ ਜੀ, ਪੁਰਾਣਾ ਇੰਜਣ ਇਹ। ਹਾਂਜੀ, ਇਹ ਰੋਜ਼ਿਸ ਨੇ, ਇਸੇ ਕਰਕੇ ਇਹਦਾ ਨਾਮ ਰੋਜ਼ ਗਾਰਡਨ ਆ। ਸਾਰੇ ਗੁਲਾਬ ਹੀ ਗੁਲਾਬ ਆ, ਬਟ ਹੁਣ ਖਿੜੇ ਨਹੀਂ ਹੈਗੇ ਗੁਲਾਬ। ਦੇਖੋ ਫਰੈਂਡਸ, ਕਿੰਨੇ ਸੋਹਣੇ ਲੱਗਦੇ ਆ ਫਲਾਵਰ ਵਾਲੇ ਦਰਖਤ। ਉਹ ਆਪਣੀ ਗੁੜੀਆ, ਹਸਬੈਂਡ। ਕਿ ਫਰੈਂਡਸ, ਇੱਥੇ ਸ਼ਾਮ ਦਾ ਨਜ਼ਾਰਾ ਹੀ ਵੱਖਰਾ ਹੁੰਦਾ। ਫਰੈਂਡਸ, ਨੰਬਰਦਾਰ ਜੀ ਸਨੈਪਸ ਲੈ ਰਹੇ ਨੇ ਬਿਟੀਆ ਦੀਆਂ। ਸੋਹਣਾ ਵਿਊ ਆ ਦੇਖੋ ਜੀ ਰੋਜ਼ ਗਾਰਡਨ ਦਾ। ਹਾਂਜੀ ਫਰੈਂਡਸ, ਠੰਡੀ ਠੰਡੀ ਹਵਾ ਚੱਲੀ ਜਾਂਦੀ ਆ। ਗੁੜੀਆ ਤੇ ਉਹਦੇ ਡੈਡੀ ਬਣਾ ਰਹੇ ਆ ਜੀ ਵੀਡੀਓ ਤੇ ਮੈਂ ਸੋਚਿਆ ਆਪਾਂ ਦਸ ਮਿੰਟ ਕਰ ਲਈਏ ਆਰਾਮ। ਫਰੈਂਡਸ, ਇੱਥੇ ਇੰਨਾ ਵਧੀਆ ਲੱਗਦਾ ਨਾ, ਆ ਕੇ ਜਾਣ ਨੂੰ ਜੀ ਨਹੀਂ ਕਰਦਾ। ਠੰਡੀ ਠੰਡੀ ਹਵਾ ਚੱਲਦੀ ਆ। ਦੇਖੋ ਕਿੰਨੇ ਸੋਹਣੇ ਲੱਗਦੇ ਜੀ ਫਲਾਵਰ। I love flowers. ਦੇਖੋ ਫਰੈਂਡਸ, ਬਹੁਤ ਵੱਡਾ ਜੀ ਰੋਜ਼ ਗਾਰਡਨ, ਕਾਫੀ ਵੱਡਾ।
ਕਿੰਨੇ ਫਲਾਵਰ ਨੇ।
ਹੂੰ ਫਲਾਵਰਸ ਦੇਖੋ ਕਿੰਨੇ ਸੋਹਣੇ ਲੱਗਦੇ। ਹਾਂਜੀ, ਆ ਦੇਖੋ ਜੀ, ਬਠਿੰਡਾ ਵਿੱਚ ਆਪ ਜੀ ਨੂੰ ਜੀ ਆਇਆਂ ਕਹਿੰਦੇ ਹਾਂ। ਫਰੈਂਡਸ, ਮੈਨੂੰ ਜੋ ਸਭ ਤੋਂ ਜ਼ਿਆਦਾ ਪਸੰਦ ਹੈ ਨਾ, ਉਹ ਹੈਗੇ ਫਲਾਵਰਸ। ਬੜੇ ਪਿਆਰੇ ਲੱਗਦੇ ਆ ਫਲਾਵਰਸ ਦੇਖੋ। ਫਰੈਂਡਸ, ਇਹ ਬੱਚਿਆਂ ਦੇ ਝੂਲੇ। ਇੱਥੇ ਫੁਹਾਰੇ ਚੱਲਦੇ ਹੁੰਦੇ ਆ ਜੀ, ਹੁਣ ਨਹੀਂ ਚੱਲ ਰਹੇ।
ਦਿਲ ਕੇ।
ਦੇਖੋ ਫਰੈਂਡਸ, ਸਕੇਟਿੰਗ ਕਰ ਰਹੇ ਬੱਚੇ।
ਹਾਂਜੀ ਫਰੈਂਡਸ, ਬਾਏ। ਹੁਣ ਚੱਲਦੇ ਆ ਤੇ ਫਿਰ ਮਿਲਦੇ ਆ ਅਗਲੇ ਵਲੌਗ 'ਚ।